ਅਕਾਲ ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੱਜ ਜਾਸਮੀਨ ਤੇ ਮੇਰੀ ਭੈਣ ਜੀ ਆਏ ਹੋਏ ਨੇ ਮਿਲਣ। ਇਹਨਾਂ ਦਾ ਵੀ ਧੰਨਵਾਦ ਵਿਚਾਰੇ ਟਾਈਮ ਚੋਂ ਟਾਈਮ ਕੱਢ ਕੇ ਹਨਾ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੀ ਘਰ ਸਾਰੇ?
ਹਾਂਜੀ ਠੀਕ ਠਾਕ ਸਭ ਠੀਕ।
ਠੀਕ ਹੈ। ਹਾਂ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿੱਦਾਂ ਦੀ ਸਮੈਲ ਆਉਂਦੀ ਆ ਉਹਦੇ ਤੇ
ਫਰਨੈਲ ਆ।
ਅੱਛਾ ਜੀ
ਫਰਨੈਲ ਦੇ ਪੋਚੇ ਲਾ।
ਨਹੀਂ ਯਾਰ ਫਰਨੈਲ ਦੀ ਨਹੀਂ ਮਾਮੇ ਫਰਨੈਲ ਦੀ ਤਾਂ ਵਧੀਆ ਹੁੰਦੀ ਆ ਜਿਵੇਂ ਕੁੱਤੇ ਕੁੱਤੇ ਨੂੰ ਆਉਂਦੀ।
ਇਹ ਲੈ।
ਮੈਂ ਤਾਂ ਅੱਜ ਸਵੇਰ ਦੀ ਮੰਮੀ ਨੂੰ ਕਹਿੰਦੀ ਮੈਂ ਕਿ ਜਿਵੇਂ ਕੁੱਤਾ ਗਲੇ ਨੂੰ
ਤੈਨੂੰ ਵੈਸੇ ਹੀ ਲੱਗੀ ਜਾਂਦਾ ਪਤਾ ਨਹੀਂ ਕਿਆ ਹੁਣ ਤੂੰ ਤੈਨੂੰ ਕਿਹੜੀ
ਪੇਸ਼ੈਂਟ ਪਰ ਪੇਸ਼ੈਂਟ ਚੜੇ ਪਏ ਆ ਮੰਮੀ ਨੂੰ ਵੀ ਦਿਖਾਉਣਾ ਹੀ ਵੀ ਮੈਂ ਮੰਮੀ ਦੇ ਪੈਰ ਸਵੈਲ ਹੋਏ ਵੇ ਥੋੜੇ ਜੇ
ਹਾਂ। ਇਹਦੇ ਵਿੱਚ ਤੁਸੀਂ ਨੂਨ ਪਾਣੀ ਵਿੱਚ ਪਾ ਕੇ ਨੂਨ ਥੋੜ੍ਹਾ ਜਿਹਾ ਫੜਕੜੀ।
ਹਾਂ ਹਾਂ ਡੁਬੋ ਕੇ ਹਾਂ ਉਹ ਮਾੜੇ ਜਿਹੇ ਡਾਕਟਰ ਨੇ ਕਿਹਾ ਕਹਿੰਦੇ ਤੁਸੀਂ ਹੱਡੀਆਂ ਵਾਲੇ ਡਾਕਟਰ ਨੂੰ ਮਿਲੋ ਤਾਂ ਜ਼ਿਆਦਾ ਬੈਟਰ ਹੈ ਇਕੱਲੀਆਂ
ਬਹੁਤ ਸੁੱਕ ਗਏ
ਹਾਂ।
ਬਸ ਪੈਰ ਦੀ ਉਹ ਪ੍ਰੋਬਲਮ ਹੈ ਨਾ
ਆਪਾਂ ਤਾਂ ਕਰੀ ਜਾਂਗੇ ਬਕੋਰ ਇਹ ਡਾਕਟਰ ਦੀ ਸਲਾਹ ਉਹ ਡਾਕਟਰ ਦੀ ਹਾਂ।
ਹੋਰ ਹਾਂ ਉਹ ਡਾਕਟਰ ਗੱਲ ਠੀਕ ਹੋਣੀ ਹੈ ਜੇ ਹੁਣ ਅਸੀਂ ਕਹੀ ਘਰੇ ਦਵਾਈਆਂ ਲਈ ਜਵੇ ਉਹ ਖਾਈ ਜਵੇ ਆਰਾਮ ਨਹੀਂ ਲੈ ਲਈਆਂ ਦਵਾਈਆਂ ਬਥੇਰੀਆਂ
ਲੈ ਲੀਆਂ ਮਾਮੀ ਪਹਿਲਾਂ
ਫਿਰ ਖਰਾਬ ਹੀ ਕਰਦੀਆਂ ਜਸਮੀਨ।
ਆਰਾਮ ਹੀ ਨਹੀਂ ਆਉਂਦਾ।
ਉਹੀ ਆ ਫੇਰ ਹੁਣ ਮੈਂ ਕਿਹਾ ਇੱਕ ਵਾਰੀ ਮਾਹਿਰ ਨੂੰ ਦਿਖਾ ਲਵਾਂ ਉਹ ਡਾਕਟਰ ਦੂਸਰਾ ਕਹਿੰਦਾ ਕਹਿੰਦਾ ਤੁਸੀਂ ਹੱਡੀਆਂ ਵਾਲੇ ਨੂੰ ਵੀ ਦਿਖਾ ਲਓ ਵੀ ਇਕੱਲੀ ਪੈਰ ਦੀ ਉਹ ਪ੍ਰੋਬਲਮ ਹੈ ਵੀ ਉਹ ਤੁਹਾਨੂੰ ਜ਼ਿਆਦਾ ਬੈਟਰ ਗਾਈਡ ਕਰ ਦੇਣਗੇ ਇਹ ਵੀ ਗੱਲ ਵੀ ਮੈਂ ਕਿਹਾ ਚਲੋ ਠੀਕ ਆ
ਹੂੰ। ਹੂੰ। ਸਹੀ ਗੱਲ ਹੈ। ਹੂੰ।
ਦੇਖਦੇ ਹੁਣ ਕਿ
ਨਾਨੀ
ਨਾਨੀ ਇੱਥੇ ਬੈਠੀ ਆ ਅਸੀਂ ਤਾਂ ਬਾਥਰੂਮ ਕਰਨਾ ਸੀ
ਉੱਥੇ ਵੀ ਸਮਾਨ ਪਿਆ ਨਾ।
ਮੰਮੀ ਨਹੀਂ ਆਈ ਅੱਜ ਤੇਰੀ
ਆਉਣੇ ਆਉਣੇ ਵਾਲੇ ਉਹ ਵੀ ਕਰਿਆ ਤਾਂ ਫੋਨ ਕਹਿੰਦੇ ਅਸੀਂ ਆਉਂਦੇ ਮੈਂ ਆ ਜਾਓ।
ਮਾਤਾ ਦੇ ਪੈਰ ਦੇਖੀ ਇੰਨੇ ਮੋਟੇ ਮੋਟੇ ਹੋਏ ਪਏ ਮੰਮੀ ਦੇ ਸੁੱਜ ਸੁੱਜ ਕੇ ਪਤਾ ਨਹੀਂ ਬੈਠਣ ਕਰਕੇ ਵੀ ਆ
ਜਸਮੀਨ ਸਾਰਿਆਂ ਦੇ ਹੀ ਆ ਪੁੱਤ ਬੈਠਣ ਕਰਕੇ ਵੀ ਹੋਏ।
ਮੈਂ ਤਾਂ ਲਟਕਾ ਕੇ ਲੱਤਾਂ ਬੈਠ ਨਹੀਂ ਸਕਦੀ।
ਕੁਛ ਹਾਂ
ਹਾਂਜੀ।
ਮੈਂ ਤਾਂ ਨਹੀਂ ਬੈਠ ਸਕਦੀ ਹੈਗੀ ਹੁਣ ਬੈਠੀ ਮੈਂ ਤੇ ਬੈਠ ਨਹੀਂ ਹੁੰਦਾ ਮੈਂ ਤਾਂ ਉੱਪਰ ਚੱਕ ਲੈਂਦੀ ਪੈਰਾਂ ਨੂੰ।
ਕੋਈ ਹੈਗੀ ਆ ਭੈਣ ਜੀ ਪ੍ਰੋਬਲਮ ਤੁਹਾਨੂੰ। ਹੂੰ।
ਇੱਥੇ ਬੈਠ ਨਹੀਂ ਹੁੰਦਾ ਹੈਗਾ ਮੈਂ ਕਿਹਾ ਦੂਆ ਬੰਦਾ ਦੇਖ ਕੇ ਕਹੂਗਾ ਦੱਸ ਇਹਨੂੰ ਅਕਲ ਨਹੀਂ ਕਿ ਉੱਪਰ ਚੜਾਈ ਬੈਠੀ ਹੁਣ ਕਿਆ ਕਰੇ ਭਾਈ ਮਜਬੂਰੀ ਆਪਣੇ ਸਰੀਰ ਦਾ ਆਪ ਪਤਾ ਹੁੰਦਾ।
ਕਿਆ ਮਜਬੂਰੀ ਹੈ ਜੀ ਮਜਬੂਰੀ ਦੁੱਖ ਨੂੰ ਤਾਂ ਦੁੱਖ ਹੀ ਆ ਹਾਂਜੀ ਹਾਂਜੀ।
ਆਪ ਪਤਾ ਹੁੰਦਾ
ਹੋਰ ਦੂਆ ਬੰਦਾ ਤਾਂ ਟੀਚਰਾਂ ਕਰ ਦਿੰਦਾ ਉਹ ਤਾਂ ਹੋਰ ਮੋਟੇ ਵੀ ਨਹੀਂ ਐਨੇ ਹੋਰ ਪਰ ਐ ਹੁੰਦਾ ਵੀ ਜੇ ਬੰਦਾ ਜ਼ਿਆਦਾ ਮੋਟਾ ਹੋਵੇ ਫਿਰ ਵੀ ਮੰਨਿਆ ਵੀ ਚੱਲ ਭਾਈ ਸਰੀਰ ਤੇ ਬੈਠ ਨਹੀਂ ਹੁੰਦਾ ਹੈਗਾ ਤੁਰ ਨਹੀਂ ਹੁੰਦਾ।
ਨਾਲੇ ਦੇਖੋ ਇੰਨੇ ਮੋਟੇ ਵੀ ਨਹੀਂ ਹੈਗੇ ਜੇ ਬੰਦਾ ਦੇਖਿਆ ਜਾਵੇ ਬੰਦਾ ਮੋਟੇ ਦਾ ਹੋ ਜਾਂਦਾ। ਤਾਂ ਹੀ ਮੈਂ ਗੱਲ ਕਰਦੀ ਹਾਂ ਵੀ ਆਪਣਾ ਸਰੀਰ ਵੀ ਠੀਕ ਆ ਫੇਰ ਵੀ ਪਤਾ ਨਹੀਂ ਕਿਆ ਪ੍ਰੋਬਲਮ ਆ।
ਹੋਰ ਪਤਾ ਨਹੀਂ ਕਿਆ ਹੋਈ ਜਾਂਦਾ
ਇੱਕ ਫੇਰਾ ਤੋਰਾ ਵੀ ਬਹੁਤ ਆ ਜੀ ਤੁਹਾਨੂੰ ਹੁਣ ਕਰੇ ਵੀ ਕਿਆ।
ਮੇਰਾ ਤੋਰਾ ਤਾਂ ਹੈਗਾ ਪਰ ਉਹੀ ਬਹੁਤ ਔਖਾ ਹੋਇਆ ਮੈਨੂੰ ਕਰਨਾ।
ਹਾਂ। ਸਹੀ ਗੱਲ ਹੈ।
ਜੇ ਮੈਂ ਬਹਿ ਜਾਂਦੀ ਆ ਰੋਟੀ ਪਕਾ ਕੇ ਤਾਂ ਮੈਂ ਤੇ ਮੈਨੂੰ ਐ ਹੁੰਦਾ ਮੈਂ ਗੋਡੇ ਤੇ ਜਣੀ ਜਾਨ ਹੀ ਨਹੀਂ ਹੁੰਦੀ ਵੀ ਗਿਰ ਜਾਣਾ।
ਹਾਂਜੀ। ਠੀਕ ਵਜਨ ਵਜਨ ਵੀ ਘੱਟ ਲੈਂਦੇ ਨੇ ਹੂੰ।
ਫੜਕੀ ਕਾਹਨੂੰ ਉੱਠਦੀ ਵਜਨ ਘੱਟ ਗਏ
ਕਿਆ ਕਰੇ।
ਕਿਆ ਕਰੇ ਹੁਣ ਸਰੀਰ ਵਿੱਚ ਪਤਾ ਨਹੀਂ ਲੱਗਦਾ ਕਿਆ ਹੋਰ ਹੋਰ
ਪਤਾ ਨਹੀਂ ਹੁਣ ਤਾਂ ਹੀ ਬਿਮਾਰੀਆਂ ਦਾ ਨਹੀਂ ਪਤਾ ਲੱਗਦਾ।
ਚਲੋ
ਬਾਕੀ ਦੇਖਦੇ ਹੁਣ।
ਜਿੰਨਾ ਚਿਰ ਢਕਿਆ ਢੋਲ ਆ ਉਨਾ ਚਿਰ ਠੀਕ ਹੈ ਜਦ ਵੀ ਖੁੱਲ ਗਿਆ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਿਆ ਕਿਆ ਨਿਕਲੀ ਜਾਂਦਾ।
ਹਾਂਜੀ ਉਹੀ ਤਾਂ ਹੈ।
ਇਸੀ ਕਾ ਨਾਮ ਤਾਂ ਜ਼ਿੰਦਗੀ ਦੁੱਖ ਸੁੱਖ ਬਣੇ ਪਏ ਆ, ਆਉਣੇ ਵੀ ਜ਼ਰੂਰੀ ਆ
ਦੁੱਖ ਆਉਣ ਕਹਿੰਦੇ ਸੁੱਖ ਦੇ ਆਉਣ।
ਪਰ ਜਸ ਸੁੱਖ ਦੇ ਆਉਣ ਜੀ ਬਹੁਤ
ਹਾਂ ਜਿਹਦਾ ਇਲਾਜ ਵੀ ਹੋ ਜਵੇ।
ਉਹ ਹੋ ਜਾਣਾ ਮਾਤਾ ਤੂੰ ਘਬਰਾਉਂਦੀ ਕਾਤੇ ਤੇਰੇ ਨਾਲ ਅਸੀਂ ਬੈਠੇ ਤਾਂ ਹੈਗੇ ਆ
ਉਹ ਜੇ ਦੁੱਖ ਹੋਣ ਭਾਈ।
ਹੂੰ।
ਆ ਜਾਂ ਤਾਂ ਇਹ ਹੋਵੇ ਭਾਈ ਹੋਣਾ ਨਹੀਂ ਮੈਂ ਦੇਖ
ਇਲਾਜ ਤਾਂ ਹੈਗਾ ਪਰ ਐਂ ਤਾਂ ਜਸਮੀਨ ਜਾਂ ਨਾ ਕਦੇ ਕਦੇ ਦੁੱਖ ਆਪਾਂ ਨੇ ਕਦੇ ਕੱਟਿਆ ਨੀ ਹੋਵੇ ਫਿਰ ਔਖਾ ਹੀ ਲੱਗਦਾ ਕੱਟਣਾ।
ਉਹੀ ਤਾਂ ਹੋਰ ਹੁਣ ਕਦੇ ਮੈਂ ਕਦੇ ਟਿੱਕੇ ਬੈਠੀ ਨਹੀਂ ਕਦੇ।
ਹੂੰ।
ਹੁਣ ਬੈਠਦੀ ਤਾਂ ਹੁਣ ਵੀ ਨਹੀਂ ਮੈਂ।
ਹੂੰ।
ਪਰ ਹੁਣ ਵੀ ਸਾਰਾ ਕੰਮ ਕਰੀ ਜਾਂਦੇ ਆ ਪਰ ਇਹ ਵੀ ਵਿਚਾਰੀ ਢਿੱਲੀ ਰਹਿੰਦੀ ਆ ਦੋਈ ਦੇ ਵੀ ਦੋ ਨਿਆਣੇ ਆ ਹੁਣ ਜੇ ਮੈਂ ਵੀ ਬੈਠ ਗਈ ਛੱਡ ਕੇ ਕੰਮ ਨੂੰ ਫਿਰ ਤਾਂ ਔਖਾ ਹੋ ਜਾਂਦਾ ਏ।
ਬਹੁਤ ਔਖਾ ਜੀ। ਸਾਰਿਆਂ ਦਾ ਹਾਂਜੀ ਹਾਂਜੀ ਨਿਆਣਿਆਂ ਦਾ ਵੀ ਔਖਾ ਜੀ ਕਿਆ ਕਰੇ।
ਹੋਰ ਨਿਆਣੇ ਦਾ ਵੀ ਔਖਾ ਏ ਵੀ ਹੁਣ ਆਪ ਵੀ ਹੁਣ ਕਰਨਾ ਪੈਂਦਾ ਹੁਣ ਦੋ ਹੀ ਛੱਡ ਕੇ ਆਈ ਆ ਵੈਸੇ ਛੇਤੀ ਘਰ ਨੂੰ ਚੱਲੀ ਉਹ ਤਾਂ ਤੰਗ ਕਰ ਦੇਣਾ ਉਹਨੂੰ।
ਹੁਣ ਸਿਆਣੇ ਨੇ ਦੇਖਣਾ ਸਭ ਕੁਛ। ਤੰਗ ਕਰ ਦੇਣਾ ਸੱਚੀ।
ਉਹ ਵੀ ਗੋਦੀ ਬੜੀ ਜਾਂਦੀ ਹੈ ਦੁੱਧੂ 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 ਮੰਗੀ ਜਾਂਦੀ ਮਾਂ ਦਾ ਦੁੱਧ ਮੰਗੀ ਜਾਂਦੀ ਹੈ।
ਹੂੰ। ਦੋਵੇਂ ਨਿਆਣੇ ਨੇ ਨਾ ਤਾਂ ਥੋੜੇ ਜਿਹੇ ਸਮਝਦਾਰ ਹੁੰਦੀ ਫਿਰ ਥੋੜਾ ਨਿਆਣਿਆਂ ਨੂੰ ਫ਼ਰਕ
ਹਾਂਜੀ ਹੋਰ ਇਹ ਤਾਂ ਹੈ ਟਿਕਦੇ ਨਹੀਂ ਹੈਗੇ ਉਹ ਵੀ।
ਚਲੋ ਮਹਾਰਾਜ ਨੇ ਜੇ ਦੁੱਖ
ਤਾਂ ਕਰਕੇ ਮੈਂ ਕਿਹਾ ਚੱਲ
ਲੰਘ ਜਾਣਾ ਜੀ ਟਾਈਮ।
ਜੇ ਮਹਾਰਾਜ ਨੇ ਦੁੱਖ ਦਿੱਤਾ ਆਪੇ ਸੁੱਖ ਲਿਖੇ।
ਹੋਰ
ਹੂੰ।
ਬੰਦਾ ਕੁ ਸੋਚ ਕੇ ਚੱਲੇ ਚਲੋ।
ਪਰਮਾਤਮਾ ਦੇ ਵਿੱਚ ਹੈ ਮਹਾਰਾਜ ਦੀ ਰਜ਼ਾ ਵਿੱਚ।
ਤੂੰ ਦੱਸ ਠੀਕ ਹੈ ਜਸਨ?
ਹਾਂ ਮੇਰੀ ਬਸ ਮਾਮੀ ਢੂਹੀ ਨਹੀਂ ਹਟਦੀ ਹੁਣ।
ਇਹਦੀ ਢੂਹੀ ਦੁਖੀ ਜਾਂਦੀ ਹੈ।
ਹੌਲੀ ਹੌਲੀ ਫ਼ਰਕ ਪਊਗਾ।
ਉਹ ਕਈ ਵਾਰੀ ਵਿਟਾਮਿਨ ਵਿਟੂਮਿਨ ਦੀ ਵੀ ਘਾਟ ਹੋ ਜਾਂਦੀ ਹੈ ਨਾ।
ਹੋ ਸਕਦਾ ਉਹ ਕੁਛ ਜਦ ਉਲਟੀਆਂ ਕਰਕੇ ਖਿੱਚ ਪਈ ਵੀ ਹੈ ਨਾ ਸਾਰੇ ਸਰੀਰ ਨੂੰ।
ਹੂੰ।
ਉਹ ਕਰਦੀ ਨਾ ਹੁਣ ਦਵਾਈ ਮਿਲਾ ਕੇ ਲਿਆਈ ਮਲ ਕੇ ਆਈ ਤੀ ਕੱਲ ਮਲਾਈ ਦਵਾਈ ਮਲੀ ਤੇ ਤਾਂ ਫਿਰ ਗਾਣੀ ਲੱਗੀ ਹੋਰ
ਅੱਛਾ। ਹੂੰ। ਤੇ ਕਿੱਦਾਂ ਹੈ ਸਕੂਟਰੀ?
ਸਕੂਟਰੀ ਤੇ ਆਏ ਲਾਗਦੀ ਘਰਾਂ ਚੋਂ ਲੈ ਲਈ ਤੀ ਸਕੂਟਰੀ ਅਸੀਂ।
ਚੱਲ। ਰਵਿੰਦਰ ਗਿਆ ਪਿਆ ਹੋਣਾ।
ਦੁੱਧ ਦੁੱਧ ਪਾਉਣ ਗਏ ਵੇ ਆ ਉਹ ਫਿਰ।
ਅੱਛਾ ਅੱਛਾ।
ਫਿਰ ਉਹਨਾਂ ਨੂੰ ਵੀ ਕਿਆ ਤੰਗ ਕਰਨਾ ਉਹਨਾਂ ਨੇ ਇੰਨੇ ਔਖੇ ਪਹਿਲਾਂ ਸਵੇਰੇ ਮੈਂ ਚੋ ਕੇ
ਉਹ ਗਏ ਨੀ
ਭਾਈ ਕੰਮ ਬਹੁਤ ਆ।
ਜਾਣੀ ਆ ਫਿਰ ਦੁੱਧ ਪਾ ਕੇ ਆਉਣਾ। ਫਿਰ ਕੁਛ ਮੈਂ ਮੰਮੀ ਨੂੰ ਕਹਾਂ ਮੰਮੀ ਆਪਾਂ ਨੇ ਉਹਨਾਂ ਨੂੰ ਕਹਿਣਾ ਹੀ ਨਹੀਂ ਆਪਾਂ ਜਾ ਆਉਣੀ ਆ।
ਥੱਕ ਜਾਂਦਾ ਬੰਦਾ। ਨਹੀਂ ਨਾਲੇ ਆਏ ਆ ਕਿਹੜਾ ਬੰਦਾ ਵਿਹਲਾ ਹੁੰਦਾ ਥਕਾਵਟ ਵੀ ਹੋ ਜਾਂਦੀ ਆ।
ਯਾਰ ਉਹੀ ਆ।
ਸਵੇਰ ਤੋਂ ਉੱਠ ਕੇ ਧਾਰਾਂ ਚੋਣੀਆਂ ਛੱਡਣੀਆਂ।
ਹੋਰ ਥਕਾਵਟ ਕਿਆ ਹੁਣ ਤੜਕੇ ਦੇ ਚਾਰ ਵਜੇ ਉੱਠਣਾ ਪੰਜ ਚਾਰ ਪੰਜ ਵਜੇ ਉੱਠਣਾ ਏ।
ਹੂੰ।
ਉੱਠ ਕੇ ਫਿਰ ਸਾਰਾ ਦਿਨ ਟਿਕਣਾ ਨਹੀਂ ਹੈਗਾ ਸ਼ਾਮ ਨੂੰ ਬਾਰਾਂ ਇੱਕ ਵੱਜ ਜਾਂਦਾ ਦੁਪਹਿਰੇ ਨੂੰ ਦੁੱਧ ਨੂੰ।
ਅੱਗੇ ਤਾਂ ਭੈਣ ਜੀ ਐਨੀ ਠੰਡ ਸੀ ਹੁਣ ਗਰਮੀ ਹੈ। ਹੁਣ ਤਾਂ ਉਂਝ ਸਰੀਰ ਨੂੰ ਥਕਾਵਟ ਹੋ ਜਾਂਦੀ ਹੈ।
ਗਰਮੀ ਹੋਰ ਥਕਾਵਟ ਹੋ ਜਾਂਦੀ ਆ ਹੁਣ ਦੇਖਦੇ ਜਾ ਕੇ ਕਈ ਵਾਰ ਕੰਮ ਵੀ ਨਿਕਲ ਜਾਂਦਾ ਵੀ ਕੰਮ ਨੂੰ ਵੀ ਜਾਂਦੇ ਆ ਆਰਾਮ ਵੀ ਕਿਤੇ ਹੀ ਘਰ ਹੁੰਦਾ।
ਹਾਂ। ਜਾਣਾ ਪੈਂਦਾ ਸਹੀ ਗੱਲ ਹੈ ਸਹੀ
ਉਹ ਵੀ ਰਾਤ ਨੂੰ ਹੈ ਨੌ ਦਸ ਵਜੇ ਆਰਾਮ ਕਰ ਹੁੰਦਾ ਬਸ ਪੈਣਾ ਜਦ।
ਸਹੀ ਗੱਲ ਹੈ
ਨਹੀਂ ਆਰਾਮ ਹੀ ਨਹੀਂ ਹੁੰਦਾ ਬਾਈ ਫਿਰ।
ਕੋਈ ਨਾ ਕੋਈ ਕੰਮ ਤਾਂ ਘਰ ਚ ਨਿਕਲਿਆ ਹੀ ਰਹਿੰਦਾ ਨਾਲੇ ਫਿਰ ਡੰਗਰ ਵਾਲੇ ਬੰਦੇ ਨੂੰ ਤਾਂ ਹੋ ਹੀ ਜਾਂਦਾ।
ਹੋਰ ਹੋਰ। ਹਾਂਜੀ।
ਕਦੇ ਆਹ ਲਿਆਓ ਕਦੇ ਆਹ ਲਿਆਓ।
ਡੰਗਰਾਂ ਬੰਦਾ ਬੰਦਾ ਤਾਂ ਇੱਕ ਮਿੰਟ ਨਹੀਂ ਪੈ ਸਕਦਾ।
ਨਹੀਂ ਨਹੀਂ।
ਕੋਈ ਨਾ ਕੋਈ ਕੰਮ ਨੂੰ ਜਾਣਾ ਪੈਂਦਾ।
ਸਹੀ ਗੱਲ ਹੈ। ਬੜਾ ਬੰਦਾ ਦੋਏ ਹਾਂਜੀ।
ਤੇ ਨਿਆਣੇ ਦੋਏ ਫਿਰ ਬਾਹਰ ਹੀ ਆ? ਅੱਛਾ।
ਛੋਟੇ ਨੂੰ ਦੁੱਧ ਪਿਲਾ ਦਿੰਦੀ ਆ ਤਾਂ ਮੈਂ ਫਿਰ ਰਾਤ ਨੂੰ ਔਖਾ ਹੁੰਦਾ ਭੈਣ ਜੀ ਨੂੰ ਪਤਾ ਤੁਹਾਨੂੰ ਬਿਮਾਰੀ ਬਹੁਤ ਆ ਡੰਗਰ ਦਾ ਪਤਾ।
ਹੂੰ। ਹਾਂ ਇੱਥੇ ਤਾਂ ਬਿਮਾਰੀ
ਨਾ ਉਹ ਤਾਂ ਦਿਨ ਚ ਵੀ ਆ ਕੇ ਨਾ ਬੌਂਦਲ ਜੇ ਜਾਂਦਾ।
ਅੱਛਾ।
ਗਰਮੀ ਬਹੁਤ ਆ ਕੁਛ।
ਤੇ ਦੁੱਧ ਉੱਪਰ ਨਾ ਉਹਨੂੰ ਸੀਸੀ ਦਾ ਨਹੀਂ ਅੱਛਾ।
ਲਾਈ ਹੋਈ ਸੀ ਫਿਰ ਮੈਂ ਮੈਂ ਔਖੀ ਹੁੰਦੀ
ਲਾਈ ਹੋਈ ਆ ਜੀ ਹੁਣ ਵੀ ਲਾਈ ਵੀ ਆ ਉਹ।
ਹੂੰ।
ਮੈਂ ਔਖੀ ਹੁੰਦੀ ਮੈਨੂੰ ਆਪਣਾ ਹੋ ਜੂਗਾ
ਪੀ ਲੈਂਦੀ ਆ ਪੀ ਲੈਂਦਾ ਉਹ।
ਅੱਛਾ।
ਹੂੰ।
ਸਾਡੇ ਨੂੰ ਵੀ ਹੁਣ ਸੀਸੀ ਲਾਈ ਹੈ ਛੋਟੇ ਜਿਹੇ ਨੂੰ।
ਇਹ
ਟਿਕਿਆ ਰਹਿੰਦਾ ਮੰਮੀ
ਹਾਂ
ਮੈਂ ਨੀ ਕਦੇ ਸ਼ੀਸ਼ੇ
ਉਹ ਪੀ
ਬੇਬੋ ਕਰਦੇ ਦੁੱਧ ਤਾਂ ਰੱਜਦਾ ਹੀ ਨਹੀਂ ਰੋਈ ਜਾਂਦਾ ਸਾਰਾ ਦਿਨ। ਇਹ ਹੁਣ ਆ ਕੇ ਸੀਸੀ ਲਾਈ ਵਿੱਚ ਨੂੰ ਵਿੱਚ ਨੂੰ ਮਾਂ ਦਾ ਪਲਾਈ ਜਾਂਦੇ ਆ ਵਿੱਚ ਨੂੰ ਸੀਸੀ ਲਾਤੀ ਮੈਂ।
ਹੂੰ ਅੱਛਾ ਜੀ।
ਨੂਰ ਵੀ ਪੀਂਦੀ ਹੈ ਸੀਸੀ ਉਹ ਵੀ ਪੀ ਲੈਂਦਾ ਹੁਣ ਉਹ ਵੀ ਠੀਕ।
ਨਹੀਂ ਇਹ ਤਾਂ ਪੀ ਲੈਂਦਾ ਵਿਚਾਰਾ ਪਰ ਤੰਗ ਨਹੀਂ ਕਰਦਾ।
ਮਾਮੇ ਯਾਰ ਬੜਾ ਬੇਬਸ ਖੜਾ ਕਿਆ ਗੱਲ?
ਬੇਬਸ ਤਾਂ ਨਹੀਂ ਖੜਾ ਮੈਂ।
ਮੈਂ ਚੁੱਪ ਕਰਕੇ ਖੜਾ।
ਮੈਂ ਉੱਥੇ ਤੁਹਾਡੀਆਂ ਸੁਣਦਾ ਨਾਲੇ ਇੱਧਰ ਨਾਲੇ ਸਬਸਕ੍ਰਾਈਬਰ ਸੁਣਦੇ ਆ ਵੀ ਭਾਈ ਤੁਹਾਡੇ ਦੁੱਖ ਸੁੱਖ ਚੱਲਦੇ ਆ।
ਅੱਛਾ ਅੱਛਾ। ਆਏ ਹਾਏ।
ਚਲੋ ਇਸੀ ਕਾ ਨਾਮ तो ਜ਼ਿੰਦਗੀ ਹੈ।
ਹੋਰ? ਜ਼ਿੰਦਗੀ ਆ। ਪਤਾ ਲੱਗਦਾ ਰਹਿੰਦਾ ਜ਼ਿੰਦਗੀ ਦਾ।
ਪਰ ਇਹ ਤੁਹਾਨੂੰ ਨਿਆਣਿਆਂ ਕਰਕੇ ਨਹੀਂ ਭੈਣ ਜੀ ਇੰਨਾ ਪਤਾ ਲੱਗਦਾ ਵੀ ਨਿਆਣਿਆਂ ਦੇ ਐਵੇਂ ਖਿਲਾਉਣ ਵਿੱਚ ਬੰਦਾ ਮਸਤ ਜਿਹਾ ਰਹਿੰਦਾ।
ਹੋਰ? ਮਸਤ ਰਹਿੰਦਾ ਹਾਂ।
ਹਾਂ ਆਪਣੇ ਜਦ ਬੰਦਾ
ਪਰ ਸਰੀਰ ਤੇ ਬਸ ਬੜਾ ਗੁੱਸਾ ਹੁੰਦਾ ਬਾਈ ਫਿਰ ਐਂ ਹੁੰਦਾ ਕੋਈ ਨਹੀਂ ਕੰਮ ਕਰਨ ਜੀ ਕਰਦਾ ਮੇਰਾ।
ਹਾਂ ਇਹ ਤਾਂ ਗੱਲ ਹੈਗੀ ਜੀ ਜਦ ਸਰੀਰ ਨਹੀਂ ਚੱਲਦਾ ਫਿਰ ਕਿਆ ਕਰੇ।
ਹਾਂ ਹੋਰ?
ਚਲ ਐ ਤਾਂ ਕੋਈ ਨਾ ਕੋਈ ਡਾਕਟਰ ਹੱਲ ਦੱਸੂਗਾ ਹੀ।
ਔਖਾ ਲੱਗਦਾ।
ਕੋਈ ਦਵਾਈ ਦਾ ਹੂੰ।
ਦੇਖਦੇ ਹੁਣ ਕਿਆ ਕਹਿੰਦਾ ਹੈ
ਇਹ ਜਸਮੀਨ ਤਾਂ ਸਾਜਰੇ ਆਉਣਾ ਪੈਂਦਾ ਪੁੱਤ, ਬਹੁਤ ਦੁਨੀਆ ਆਉਂਦੀ ਆ।
ਨਹੀਂ ਨਹੀਂ ਉਹ ਨੰਬਰ ਨੰਬਰ ਲੱਗ ਗਿਆ ਸਾਡਾ ਸਾਰਾ ਕੁਝ ਹੋ ਗਿਆ ਡਾਕਟਰ ਚਾਹ ਪੀਣ ਲੱਗ ਗਿਆ।
ਹਾਂ। ਉਹੀ ਮੈਂ ਤੁਹਾਨੂੰ ਦੱਸਦੀ ਮੈਂ ਸਵੇਰੇ ਅਸੀਂ ਸੱਤ ਵਜੇ ਮੈਂ ਅਸੀਂ ਬਾਹਰ ਤੱਕ ਆਏ ਹਾਂ ਨਾ ਸੱਤ ਵਜੇ ਦੁਨੀਆ ਆ ਜਾਂਦੀ ਆ।
ਹਾਂ ਬਹੁਤ ਆ ਜਾਂਦੀ ਆ।
ਸੱਜਰੇ ਆਉਂਦੇ ਹੋਣੇ ਨਾ।
ਹਾਂ ਜਿਹਨੂੰ ਹੁਣ ਭੈਣ ਜੀ ਕੰਮ ਆ, ਨਹੀਂ ਸਰਦਾ ਪਿੱਛੇ ਅਗਲਾ ਕਹਿੰਦਾ ਸਾਜਰੇ ਆਈਏ ਆਪਣਾ ਦਵਾਈ ਲਈਏ ਮੁੜੀਏ।
ਸੱਜਰੇ ਆਈਏ ਦਵਾਈ ਲੈ ਕੇ ਟਾਈਮ ਨਾਲ ਚੱਲ ਜਾਈਏ।
ਇੱਕ ਗਰਮੀ ਕਰਕੇ ਲੋਕ ਬਹੁਤ ਉਹ ਕਰਦੇ ਨੇ।
ਹੋਰ ਹੋਰ।
ਸਵੇਰੇ ਮੈਂ ਸੱਤ ਵਜੇ ਸਾਰੇ ਥੱਲੇ ਆਏ ਬੈਠੇ ਤੇ। ਹੂੰ। ਮੈਂ ਕਿਹਾ ਦੱਸ ਕਦ ਤੱਕ ਅਸੀਂ ਨੰਬਰ।
ਫਿਰ ਲੋਕ ਬਹਿ ਜਾਂਦੇ ਆ ਡਿਊਟੀ ਇਹਦੇ ਲੱਗਣ ਦੇ ਪਹਿਲਾਂ ਵੀ 8 ਵਜੇ ਖੁੱਲਦੀ ਹੋਣਾ 9 ਵਜੇ।
ਕਈ ਵਾਰੀ ਐਂ ਹੁੰਦਾ ਜੀ ਕਾਂਧੀਆਂ ਲੱਗੇ ਹੁੰਦੇ ਨੰਬਰ ਉਹ ਵੀ ਕੱਢਣੇ ਹੁੰਦੇ ਨੇ ਨਾ ਤਾਂ ਕਰਕੇ
ਹਾਂ ਇਹ ਤਾਂ ਹੈ।
ਚਲੋ ਕੋਈ ਨਾ।
ਲੰਘ ਜਾਣਾ ਟਾਈਮ।
ਬਾਕੀ ਜਸਮੀਨ ਨੇ ਸਾਡੀ ਨੇ ਮਾਰਨਾ ਸਾਰਾ ਸਾਰਾ ਉੱਥੇ ਦਾ।
ਨਾ ਇਹ ਤਾਂ ਮੈਂ ਕਰਿਆ ਹੀ
ਹਾਂ। ਹੂੰ ਇਹ ਤਾਂ ਛੇਤੀ ਮਿਲ ਜੂਗੀ।
ਹੋਰ ਕੀ ਹੋਰ ਉਹ ਮੇਰਾ ਨਾਂ ਚੱਲਦਾ ਨਾ ਮੈਂ ਮੈਂ ਪਰਸੋਤਮ ਦੀ ਕੁੜੀ ਹਾਂ।
ਹਾਂ ਤਾਂ
ਐਮਐਲਏ ਦੀ ਕੁੜੀ ਆ ਮੈਂ।
ਹਾਂ।
ਹਿੰਮਤ ਮਾਰ ਕੇ ਚੱਲਦਾ ਇਹਨਾਂ ਮੈਂ ਕਰੇ ਦੀ ਦੋ ਦੋ ਡਾਕਟਰਾਂ ਨੂੰ ਮਿਲਣਾ ਹੁਣ ਮੈਂ ਇਕੱਠੇ ਨੂੰ ਦੀ
ਹਾਂ। ਹਿੰਮਤ ਵਾਲਾ ਹੀ ਬੰਦਾ ਉਰੇ ਘੁੰਮ ਸਕਦਾ ਜਸਮੀਨ। ਹੁਣ ਤੁਹਾਨੂੰ
ਵੈਸੇ ਉਹ ਆ ਮੈਂ ਡਾਕਟਰ ਨੇ ਕਿਹਾ ਕਿ ਵੀ ਛੁੱਟੀ ਕਦ ਹੋਣੀ ਆ?
ਮੈਨੂੰ ਤਾਂ ਦੇਤੀ ਅੱਜ ਛੁੱਟੀ ਤਾਂ ਇਹ ਚੱਲੂਗੀ ਹਜੇ 15 ਦਿਨ ਨਾਲ ਹੀ।
ਹੂੰ। ਇਹ ਕਾਹਦੀ ਆ ਇਹ?
ਇਹ ਕਚਰਾ ਕੁਚਰਾ ਜਿਹੜਾ ਹੋਊਗਾ ਮਾੜਾ ਮੋਟਾ ਗੰਦਾ ਪਾਣੀ ਜਿਹਾ ਉਹ ਨਿਕਲ ਜੂਗਾ ਅੰਦਰ। ਇਹ ਅੰਦਰ ਲੱਗੀ ਹੈ।
ਅੱਛਾ ਅੱਛਾ। ਇਹ ਨਿਕਲੂਗੀ ਕਦ ਕਿੰਨੇ ਦਿਨਾਂ ਤੱਕ ਚਾਰ?
15 ਕੁ ਦਿਨ ਤੱਕ ਸੋਮਵਾਰ ਨੂੰ ਇੱਕ ਚੈੱਕ ਕਰਾ ਜਾਣੀ ਆ ਜੇ ਤਾਂ ਸਾਫ਼ ਹੋਈ ਫਿਰ ਤਾਂ ਕਹਿੰਦਾ ਕੱਢ ਦੂੰਗੇ।
15 ਦਿਨ। ਉਹ ਤੁਹਾਨੂੰ ਥੋੜਾ ਜਿਹਾ ਥੋੜਾ ਜਿਹਾ ਉਹ ਤਾਕਤ ਜੀ ਫੀਲ ਹੋ ਰਹੀ ਆ?
ਉਹ ਤਾਂ ਠੀਕ ਲੱਗ ਰਿਹਾ ਜਸਮੀਨ। ਤਾਕਤ ਤਾਂ ਨਹੀਂ ਹਜੇ ਕਮਜ਼ੋਰੀ ਖੂਨ
ਹੂੰ।
ਕਮਜ਼ੋਰੀ ਬਹੁਤ ਹੋਣੀ ਹੈ ਨਹੀਂ ਛੇਤੀ ਕਿੱਥੇ ਤਾਕਤ
ਘਟ ਗਿਆ 6 ਗ੍ਰਾਮ ਰਹਿ ਗਿਆ।
ਹਾਂ
ਹੋ ਜੂਗੀ।
ਹਾਂਜੀ
ਇਹ ਵੀ ਗੱਲ ਸਹੀ।
ਹਾਂ ਜਾਂ ਕਿੱਥੇ ਤਾਂ ਹਾਂ ਉਹੀ ਤਾਂ ਹੈ ਉਸ ਤੋਂ ਬਾਅਦ ਆਪਰੇਸ਼ਨ ਹੋ ਗਿਆ।
ਨਾ ਭੈਣ ਜੀ ਹੁਣ ਤਾਂ ਡਿਲੀਵਰੀ ਹੋਈ ਸੀ ਤਿੰਨ ਮਹੀਨੇ ਨਹੀਂ ਹੋਏ ਮਗਰ ਆ ਪੰਗਾ ਹਾਂ। ਤੇ ਉਹਦੇ ਬਾਅਦ ਉਹਨੇ ਕਹਿੰਦਾ ਸੋਮਵਾਰ ਨੂੰ ਆ ਕੇ ਦਿਖਾ ਜਿਓ ਇੱਕ ਵਾਰੀ ਜਦ ਪੱਟੀ ਪੁੱਟੀ ਚੇਂਜ ਕਰ
ਚਲੋ ਕੋਈ ਨੀ।
ਵੈਸੇ ਡਾਕਟਰ ਨੇ ਤਾਂ ਕੱਲ ਤਾਂ ਵੈਸੇ ਦੀ ਬਾਥਰੂਮ ਵਾਲੀ ਨਾਲੀ ਤਾਂ ਖੁੱਲੇ ਗਈ ਤੀ।
ਹੂੰ।
ਆ ਵੀ ਖੁੱਲ ਜਾਣੀ ਤੀ ਪਰ ਲੇਕਿਨ ਜਿਹੜੀ ਕਹਿੰਦੇ ਆਹ ਅੰਦਰ ਤੇ ਕਚਰਾ ਆ ਰਿਹਾ ਵੀ ਇਹ ਸਾਫ਼ ਹੋਣਾ ਚਾਹੀਦਾ।
ਹੋਰ
ਹਨਾ ਵੀ ਘੱਟੋ ਘੱਟ 10 ਕੁ ਦਿਨ ਵੀ ਤੁਸੀਂ ਫਿਰ ਵੀ ਇੱਕ ਵਾਰ ਸੋਮਵਾਰ ਨੂੰ ਆ ਕੇ ਚੈੱਕ ਕਰਾ ਲਿਓ।
ਹਾਂ ਬਸ।
ਜਦ ਐ ਨਾ ਚਿੱਟਾ ਜਿਹਾ ਪਾਣੀ ਨਹੀਂ ਆਉਂਦਾ ਜੱਥ ਹੀ ਨਹੀਂ ਕੱਢਣੀ ਇਹ।
ਹੂੰ।
ਮੇਰਾ ਫਾਇਦਾ ਹੀ ਹੈ ਇਹਦੇ ਵਿੱਚ ਜਸਮੀਨ ਬਸ ਇਹਦੀ ਸੰਭਾਲ ਬਹੁਤ ਆ ਕਰ
ਹੋਰ ਕਿਆ ਆਪਣੇ ਸਰੀਰ ਦਾ ਗੰਦ ਨਿਕਲਦਾ।
ਦੌਰਾ ਦੌਰਾ ਤਾਂ ਕੰਮਣ ਨਾਲ ਤੇ ਵਧੀਆ ਸਮਾਂ ਜ਼ਿਆਦਾ ਅਗਲਾ ਠੀਕ ਹੋ ਜੂਗਾ ਸਾਫ ਅਗਲੀ ਤਾਂ ਪਾਪ ਕੱਢ ਇਹਨਾਂ ਨੇ।
ਬਹੁਤ ਭੈਣ ਜੀ ਤਿੰਨ ਤਿੰਨ ਟਾਈਮ ਟੀਕੇ ਲਵਾਉਂਦੀ ਤੀ ਜੀ।
ਫੇਰ ਦੱਸ।
ਇੰਨਾ ਦਰਦ ਉੱਠਦਾ ਤੀ ਬਹੁਤ ਬੁਰਾ ਦਰਦ ਬਸ।
ਚੱਲ ਕੋਈ ਨੀ। ਮੇਰਾ ਆਸ਼ੀਰਵਾਦ ਤੇਰੇ ਨਾਲ ਆ, ਤੂੰ ਠੀਕ ਹੋ
ਮੇਰੀ ਕੁੜੀ ਨੇ ਵੀ ਕਰਾਇਆ ਪੀਤੇ ਦਾ।
ਹੂੰ ਹਾਂ।
ਜੂ।
ਕੁੜੀ ਨੇ ਮੇਰੀ ਨੇ ਵੀ ਕਰਾਇਆ ਵਾ ਗਵਲੀ ਨੇ।
ਅੱਛਾ ਜੀ।
ਪੀਤੇ ਦਾ ਉਹਨੇ ਵੀ ਪੀਤੇ ਦਾ ਹੀ ਕਰਾਇਆ ਵਾ ਉਹਦੀ ਵੀ ਦਵਾਈ।
ਹੁਣ ਤਾਂ ਨਹੀਂ ਕੋਈ ਪ੍ਰੋਬਲਮ?
ਨਾ ਉਹ ਠੀਕ ਆ। ਕੋਈ ਹੁਣ ਉਹਦੀ ਵੀ ਨੰਦ ਨੇ ਵੀ ਕਰਾਇਆ।
ਉਹਨਾਂ ਨੂੰ ਬਸ ਇੱਕ ਮੱਕੀ ਦੀ ਰੋਟੀ ਤੇ ਪ੍ਰੋਬਲਮ ਹੈ। ਮੱਕੀ ਦੀ ਰੋਟੀ ਨਹੀਂ ਉਹ ਕਰਦੇ ਬਾਕੀ ਸਭ ਕੁਝ ਖਾ ਪੀ ਜਾਂਦੇ ਆ।
ਇਹਨਾਂ ਨੂੰ ਡਾਕਟਰ ਨੇ ਰੋਕਤਾ ਜੇ ਦੁੱਧ ਵੀ ਪੀਣਾ ਤਾਂ ਜੇ ਮੰਨ ਲਓ ਅੱਧਾ ਗਲਾਸ ਆ ਤਾਂ ਅੱਧੇ ਤੇ ਅੱਧਾ ਪਾਣੀ ਪਾਉਣਾ।
ਅੱਛਾ ਪਤਲਾ।
ਮਤਲਬ
ਜ਼ਿਆਦਾ ਹੋਈ ਹੈਵੀ ਚੀਜ਼ਾਂ
ਉਹ ਵੀ ਹਜੇ ਪਹਿਲਾਂ ਜ਼ਿਆਦਾ ਕਰਕੇ ਜੇ ਹੁਣੇ ਹੁਣ
ਹੁਣੇ ਆ ਨਾ ਹੈਵੀ ਚੀਜ਼ਾਂ 6 ਮਹੀਨੇ 7 ਮਹੀਨੇ।
ਹਾਂ ਤੇ ਤੇ ਰੋਟੀ ਖਾ ਸਕਦੀ ਆ ਵੀ
ਦੋ ਚਾਰ ਮਹੀਨੇ ਦੀ ਹੈ ਉਹ ਤੋਂ ਬਾਅਦ ਆਪਾਂ ਦਿਖਾ
ਰੋਟੀ ਜਦੇ ਬਣਦੀ ਬਣ
ਪ੍ਰਸ਼ਾਦਾ ਪਾਣੀ ਖਾ ਸਕਦੀ ਆ ਤੇ ਜਿਹੜਾ ਖਾਣਾ ਉਹ ਹਲਕਾ ਖਾਣਾ ਪਨੀਰ ਬੰਦ ਕਰਤਾ ਵੀ ਪਨੀਰ ਵੀ ਨਹੀਂ ਹਾਲੇ ਖਾਣਾ।
ਹਾਂ ਉਹ ਨਿੱਘਰ
ਭਾਰੀ ਆ ਉਹ ਫਿਰ।
ਹੈ ਹਾਂ ਵੀ ਅੰਦਰ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਣੀਆਂ ਜਿਹਦੇ ਨਾਲ ਤੁਹਾਡੇ ਢਿੱਡ ਨੂੰ ਭਾਰੀ ਬਣਾ ਲੱਗੇ।
ਉਹ ਨਿੱਘਰ ਹੁੰਦਾ ਨਾ। ਭਾਰੀ ਪੱਗ ਹਾਂ ਭਾਰੀ ਹੁੰਦਾ ਨਾ ਉਹ।
ਬਸ ਗੱਲ ਤਾਂ ਕਿਉਂਕਿ ਪਿੱਤਾ ਹਾਜ਼ਮ ਕਰਦਾ ਚੀਜ਼।
ਹੂੰ।
ਹੂੰ ਹੂੰ ਭਾਰੀ ਆ ਉਹ ਵੀ।
ਪਪੀਤਾ ਬੰਦ ਕਰਿਆ ਹੋਇਆ। ਚੱਲ।
ਮਿੱਠਾ ਹੀ ਬੰਦ ਕਰਿਆ?
ਕੋਈ ਨਾ।
ਪਪੀਤਾ ਹੀ।
ਅੱਛਾ ਪਪੀਤਾ ਠੀਕ ਆ ਉਹ ਗਰਮ ਹੁੰਦਾ ਹੈ।
ਪਪੀਤਾ ਨਹੀਂ ਖਾਣਾ। ਹੋਰ ਫਲ ਜਿਹੜੇ ਮਰਜ਼ੀ ਖਾਓ, ਪਪੀਤਾ ਬੰਦ ਕਰਤਾ।
ਪਪੀਤਾ ਗਰਮ ਹਾਂ ਟੈਨਸ਼ਨ ਫਰੀ ਹੋ ਗਏ ਹੁਣ ਹਾਂ ਹਾਂ ਹੋਰ ਕਿਆ।
ਹਾਂ ਖਾਣ ਨੂੰ ਸਾਰੀ ਜ਼ਿੰਦਗੀ ਪਈ ਆ ਖਾਣਾ ਹੀ ਆ ਕਿਧਰੇ ਨਹੀਂ ਉੱਥੇ।
ਜਦ ਪਤਾ ਲੱਗ ਗਿਆ ਵੀ ਹੁਣ ਮੈਂ ਠੀਕ ਆ ਥੋੜੀ ਸਹਿੰਦੀ ਸਹਿੰਦੀ ਚੀਜ਼ ਟਰਾਈ ਕਰਕੇ ਦੇਖ ਲਓ। ਠੀਕ
ਹੂੰ।
ਹੌਲੀ ਹੌਲੀ ਖਾਇਓ
ਨਹੀਂ ਮਾਮਾ ਜੀ?
ਹਾਂ।
ਆਪਣਾ।
ਪਹਿਲਾਂ ਵੀ ਜਸਮੀਨ ਆਪਾਂ ਤਾਂ ਪੁੱਤ ਬਹੁਤ ਘੱਟ ਖਾਂਦੇ ਸੀ ਤਾਂ।
ਉਹ ਪਹਿਲਾਂ ਪਤਾ ਕਿਆ ਕਈਆਂ ਦੇ ਮਾਮਾ ਜੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਕਈਆਂ ਦੇ ਬਹੁਤ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ ਆ।
ਹਾਂ। ਹੂੰ।
ਆਹ ਗੱਲ ਹੋ ਜਾਂਦੀ ਹੈ। ਹੁਣ ਜਿਵੇਂ ਮਾਮੀ ਨੂੰ ਹਾਜ਼ਮ ਹੋਣਾ ਕਿਉਂਕਿ ਮਾਮੀ ਨੇ ਇਕੱਲੀ ਨੇ ਉੱਥੇ ਕੰਮ ਕਰਨਾ ਮਾਮੀ ਨੂੰ ਤਾਂ ਇਉਂ ਹਾਜ਼ਮ ਹੋਈ ਜਾਣੀ ਚੀਜ਼ਾਂ।
ਕੰਮ ਕਰਨ ਵਾਲੇ ਬੰਦੇ ਨੂੰ।
ਹਾਂ।
ਪਰ ਉਹ ਵੀ ਹੈ ਜਸਮੀਨ, ਕੰਮ ਕਰਨ ਵਾਲੇ ਦੀ ਵੀ ਗੱਲ ਨਹੀਂ ਹੁੰਦੀ। ਜਦੋਂ ਨਾ ਸਰੀਰ ਦੇ ਵਿੱਚੋਂ ਕੋਈ ਪਾਰਟ ਨਿਕਲ ਜਾਂਦਾ, ਉਹ ਚੀਜ਼ ਥੋੜੀ ਰਹਿੰਦੀ ਹੈ ਸਰੀਰ।
ਉਹ ਗੱਲ
ਰਹਿੰਦੀ ਨਹੀਂ ਰਹਿੰਦੀ
ਖਤਮ ਹੋ ਜਾਂਦਾ ਸਰੀਰ।
ਉਹ ਗੱਲ ਨਹੀਂ ਬਣਦੀ ਹੈਗੀ ਪਰ ਜਣੀ ਐ we
ਨਹੀਂ ਪਰ ਕਈਆਂ ਚ ਤੁਹਾਡੇ ਚ will power ਹੋਰ ਆ ਸਾਡੇ ਚ ਹੋਰ ਹੈ ਬਹੁਤ ਫ਼ਰਕ।
ਨਹੀਂ ਫ਼ਰਕ ਪੈ ਜਾਂਦਾ ਹੌਲੀ ਹੌਲੀ ਪਊਗਾ ਫ਼ਰਕ।
ਹੂੰ ਹੂੰ।
ਇੱਕੋ ਲਖਤ ਵੀ ਨਹੀਂ ਚੀਜ਼ ਖਪਣੀ ਹੈਗੀ ਖਾਣੀ ਵੀ ਨਹੀਂ ਹੈ ਤੇ ਨਹੀਂ ਇੱਕੋ
ਖਪਣੀ ਨਹੀਂ।
ਹਾਂ ਆਏ ਕਹਿੰਦੀ ਆ ਮੈਂ।
ਜੇ ਕਹਿਣ ਦਾ ਮਤਲਬ ਅੱਜ ਸ਼ੁਰੂ ਕਰੂਗੀ, ਜੇ ਅੱਜ ਸ਼ੁਰੂ ਕਰੂਗੀ ਤਾਂ ਉਹ 20 ਦਿਨ ਤੱਕ ਹਜਮ ਹੋਣੀ, ਕਿਉਂਕਿ ਅੱਜ ਥੋੜੀ ਖਾਧੀ, ਕੱਲ੍ਹ ਨੂੰ ਹੋਰ ਥੋੜੀ ਖਾਊ,
ਹੌਲੀ ਹੌਲੀ ਸਹਿੰਦੇ ਸਹਿੰਦੇ। ਹਾਂ।
ਹਾਂ ਏਦਾਂ
ਇੱਕ ਵਾਰ 'ਚ ਨਹੀਂ ਖਾ ਹੋਣੀ।
ਇੱਕ ਵਾਰ
ਤਲੀਆਂ ਹੋਈਆਂ ਚੀਜ਼ਾਂ ਬੰਦ ਆ।
ਹੂੰ।
ਇਹ ਜਿਹਾ ਬਣਦਾ ਫਿਰ ਗਾਹਾਂ ਗਾਹਾਂ ਛੇ ਮਹੀਨੇ ਬਾਅਦ ਫਿਰ ਹੌਲੀ ਹੌਲੀ ਇੱਕ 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 ਬੰਦਾ ਖਾ ਲੱਗ ਜਾਂਦਾ ਫਿਰ।
ਇਹ ਤਾਂ ਬੰਦਾ ਉਹ ਟਰਾਈ ਕਰਨ ਲੱਗ ਜਾਂਦਾ ਮਾੜਾ ਮੋਟਾ।
ਮਾੜਾ ਮੋਟਾ ਖਾਈ ਜਾਊਗਾ, ਪੀ ਜਾਊਗਾ, ਆਪੇ ਖੁੱਲੀ ਜਾਣਾ।
ਆਪੇ ਖੁੱਲੀ ਜਾਣਾ ਫਿਰ ਸਰੀਰ।
ਤੁਸੀਂ ਘਰ ਜਾ ਕੇ ਠੀਕ ਹੋਣਾ ਉਰੇ ਤਾਂ ਤੁਹਾਨੂੰ ਪਤਾ ਹੀ ਹਸਪਤਾਲਾਂ 'ਚ ਤਾਂ ਬੰਦਾ ਹੋਰ ਬਿਮਾਰ ਹੋ ਜਾਂਦਾ।
ਹਾਂ ਇਹ ਗੱਲ ਤਾਂ ਹੈਗੀ ਹੈ ਵੀ ਘਰ।
ਹੋਰ ਹੋਰ।
ਮੈਨੂੰ ਤਾਂ ਘਰ ਦੀ ਹੋਈ ਪਈ।
ਅੱਧਾ ਤਾਂ ਬੰਦਾ ਘਰ ਜਾ ਕੇ ਠੀਕ ਹੁੰਦਾ।
ਹਾਂ।
ਇੱਥੇ ਇਨਫੈਕਸ਼ਨ, ਨਹਾਉਣਾ ਧੋਣਾ ਹਨਾ, ਬਹੁਤ ਗੱਲਾਂ ਹੋ ਜਾਂਦੀਆਂ।
ਇੱਥੇ ਤਾਂ ਬਹੁਤ ਬੁਰਾ ਹਾਲ ਹੈ। ਦੁਨੀਆ ਦੇਖ ਦੇਖ ਕੇ ਉਹੀ ਜਾਂਦਾ ਮਨ ਡੋਲੀ ਜਾਂਦਾ ਵੀ ਹਾਏ ਦੁਨੀਆ ਇੱਕ ਨਹੀਂ ਆ।
ਹੋ ਹੀ ਜਾਂਦਾ। ਮਨ ਡੋਲਦਾ ਡੋਲਦਾ ਜੀ ਡੋਲਦਾ।
ਹੋਰ?
ਬਹੁਤ ਤਰ੍ਹਾਂ ਦੇ ਆਉਂਦੇ ਵਿਚਾਰੇ।
ਹਾਂ ਦੱਬ ਦੇ।
ਮੈਂ ਬਹੁਤ ਢਿੱਲੀ ਹੋ ਗਈ ਮੈਨੂੰ ਲੈ ਜਾਓ। ਮਾਸੀ ਮੈਨੂੰ ਤਾਂ ਮਿਲ ਨਹੀਂ
ਮਾਸੀ ਨੂੰ ਸਾਹ ਤਾਂ ਲੈ ਲੈਣ ਦੇ ਵਿਚਾਰੀ ਨੂੰ।
ਉਧਰ ਥੋੜਾ ਜਿਹਾ ਮਿਲਿਆ ਹੋਇਆ।
ਮਾਮਾ ਧੀਆਂ ਇੱਕੋ ਬਸ।
ਮੇਰਾ ਵੀ ਬਹੁਤ ਲਹੂ ਪੀਂਦਾ। ਇਹਦੀ ਵੀ ਮੇਰੇ ਵਾਲੀ ਹਾਲਤ ਆ। ਮੇਰੀ ਵੀਰਵਾਰ ਨੂੰ ਬਹੁਤ ਦੁਖੀ ਆ।
ਮੰਮੀ ਨਹੀਂ ਆਈ। ਮੰਮੀ ਨਹੀਂ ਆਈ।
ਆ ਖਾ ਗਈ ਲਿਪਸਟਿਕ।
ਕਿਆ ਇਹ ਮਾਸੀ ਪਤਾ ਨਹੀਂ ਕਾਹਤੇ ਇਹੋ ਜਿਹੀ ਹੋ ਗਈ ਇਹ ਖਾਦੀ ਨਹੀਂ ਗਈ ਸੌਂ ਲੱਗੇ। ਰਾਤ ਸੁੱਤਾ ਪਿਆ ਤਾ।
ਤੇ ਨਾਨੀ ਅੱਜ ਤੇਰੇ ਕੋਲੇ ਆ।
ਹਾਂਜੀ ਠੀਕ
ਹਨਾ ਵੀ?
ਕਰਤੀ ਡਾਕਟਰ ਨੇ ਛੁੱਟੀ?
ਅੱਛਾ।
ਛੁੱਟੀ ਕਰਤੀ।
ਚੱਲ ਵਧੀਆ।
ਤੇ ਉਹ ਪੱਟੀ ਚੇਂਜ ਕਰਾਉਣੀ ਆ ਬਸ।
ਫਿਰ ਮੈਂ ਆਈ ਸਪੈਸ਼ਲ ਛੁੱਟੀ ਕਰਾਉਣਾ ਮੈਂ ਕਿਹਾ ਕਰੋ ਤੁਸੀਂ ਮਾਮੀ
ਫਿਰ ਤਾਂ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਪੱਟੀ ਕਰਾ ਲਓ।
ਹੁਣ ਆਪਰੇਸ਼ਨ ਹੋਣਗੇ ਤਾਂ ਹੀ ਹੋਊਗੀ ਪੱਟੀ।
ਮੰਮੀ ਉਹ ਲਿਮਕਾ ਫੜਾਇਆ ਉਹਨੇ ਦੇ ਦੇ ਮੈਨੂੰ।
ਅੱਛਾ ਉਹਨੇ ਡਾਕਟਰ ਨਹੀਂ ਕਰਨੀ ਆਪੇ।
ਹਾਂ।
ਆਪਰੇਸ਼ਨ ਤੇ ਆ।
ਦੱਸਣਗੇ ਉਹ ਵੀ ਆ ਜਾ ਪੱਟੀ
ਮੈਂ ਤਾਂ ਤਿੰਨ ਚਾਰ ਵਾਰ ਜਾਇਆ ਆ।
ਚਲ ਕੋਈ ਨਾ ਆਪਰੇਸ਼ਨ ਤੋਂ ਬਾਅਦ ਹੀ ਕਰੂ ਫਿਰ ਤਾਂ।
ਚੱਲ ਕੋਈ
ਹਾਂ।
ਸਾਰਿਆਂ ਦੀ ਆਪਣੀ ਆਪਣੀਆਂ ਮਜਬੂਰੀਆਂ।
ਹਾਂ।
ਤੂੰ ਠੀਕ ਆ?
ਕਿਹੜੇ ਉਰੇ ਕੋਈ ਸੁਖੀ ਆਉਂਦਾ।
ਫੜੋ। ਜਾਓ ਮੈਂ
Thank you Jassi
ਤੂੰ ਹੀ ਦਾ ਤਾਂ ਦਰਦ ਪੁੱਤ ਸਟਾਰਟ ਹੋਇਆ।
ਮੰਮੀ ਨੂੰ ਕਹਿ ਦਿੰਦੇ ਕੋਲ ਨੂੰ ਥੋੜਾ ਜਿਹਾ ਕੋਈ ਨਾ ਹੋ ਜਾ ਪੁੱਤ।
ਇਹ ਪੈਣ ਕਰਕੇ ਆ।
ਚਾਚੂ ਲੈਣਾ ਥੋੜਾ ਜਿਹਾ?
ਜਿਉਂਦੀ ਰਹਿ।
ਕੋਈ ਨਾ ਮੇਰਾ ਆਸ਼ੀਰਵਾਦ ਤੇਰੇ ਨਾਲ ਹੈ, ਤੇਰੀ ਢੂਹੀ ਠੀਕ ਹੋ ਜਾਊ।
ਆਹ ਤੂੰ ਇੱਧਰ ਕਹਿ ਦੇ ਆਸ਼ੀਰਵਾਦ ਦੇਈ
ਇਹ ਤਾਂ ਮਰਦੇ ਨਾ ਆਪਦਾ ਕਣੀ ਠੀਕ ਹੋਣੀ ਇਹਦੇ ਨਾਲ ਹੀ ਜਾਊ ਗੱਡਾ ਉਹ ਖਾਊਂ ਮੈਂ।
ਤੈਨੂੰ ਕਿੱਥੇ ਸੁਣਾਉਂਦੀ
ਇਹ
ਦਰਦ ਤਾਂ ਨਾ ਦਰਦ ਤੇ ਐਸੇ ਵੀ ਆ ਕੰਮ ਪਿਆ ਹੋਊਗਾ।
ਦੋ ਹੀ ਆਸ਼ੀਰਵਾਦ ਦੇ ਦੇ ਇੱਕ ਦੂਜੀ ਨੂੰ।
ਇਹਦਾ ਨਾਲੇ ਜਾਣਾ ਮੇਰਾ ਦਰਦ ਤਾਂ।
ਕੋਈ ਨਾ ਤੂੰ ਮੇਰੇ ਕੋਲ ਰਹਿਣ ਆ ਜਾ ਦੋ ਦਿਨ ਕੋਈ ਨਹੀਂ ਮੈਂ ਠੀਕ ਕਰ ਦੂੰਗੀ।
ਆ ਬਸ।
ਮੈਨੂੰ ਆਇਆ ਕਹਿੰਦੀ ਹੁੰਦੀ ਆ ਮੈਂ ਕਿਹਾ ਮੇਰੇ ਢਿੱਡ ਨੂੰ ਤੂੰ ਮੇਰੇ ਕੋਲ ਆ ਜਾ ਮੈਂ ਤੈਨੂੰ ਠੀਕ ਕਰ ਦੂੰ। ਹੁਣ ਮੈਂ ਕਹਿੰਦੀ ਭਾਈ ਤੂੰ ਮੇਰੇ ਕੋਲ ਆ ਜਾ।
ਹਾਂ।
ਰਾਤ ਦੇ ਤਾਂ ਰਹਿ ਨਹੀਂ ਹੋਇਆ ਥੱਪੜ ਮਾਰੂ।
ਰਾਤ ਕਿਆ ਹਾਲਾਤ ਹੋ ਗਏ ਤੇ ਮੇਰੇ?
ਉਲਟੀ ਵਾਲੀ ਗੋਲੀ ਜਾਣ ਕੇ ਲੈ ਕੇ ਆਈ।
ਇਹ ਮੈਂ ਆਨੂੰ ਇਹ ਤਾਂ ਵੀ ਮੈਂ ਮੁੜ ਜਾਣਾ।
ਇਹ ਮੈਂ ਕਹਾ ਰਵਿੰਦਰ ਕਹਿੰਦਾ ਮੈਂ ਆਉਣ ਲੱਗਿਆ ਜਸਮੀਨ
ਇਹ ਉਹ ਦਰਵਾਜ਼ੇ ਕੋਲ ਜਾ ਕੇ ਹੱਸਣ ਲੱਗ ਗਿਆ। ਮੈਂ ਕਿਹਾ ਕਿਆ ਹੋ ਗਿਆ? ਮੈਂ ਕਿਹਾ ਜੈਸਮੀਨ ਨੇ ਮਾਨਾ ਰਹਿ ਜਾਣਾ ਜੂੰ ਹੱਸੀ ਗਿਆ ਪਾਛੇ ਮਾਰ। ਕਹਿੰਦਾ ਪਾਪਾ ਇਹਨਾਂ ਨੇ ਕਿੱਥੇ ਅੰਦਰ ਵੜੇ। ਜਾਣ ਕੇ ਉੱਚੀ ਦੇ ਕੇ ਹੱਸਿਆ ਵੀ ਇਹ ਸਾਰੇ ਉੱਠ ਕੇ ਦੇਖਣ ਜੈਸਮੀਨ ਆ ਗਈ।
ਉਹ ਤਾਂ ਦਿਖਦਾ ਹੀ ਆ।
ਦੇਖ ਲਓ।
ਲੈ
ਪਰ ਨਹੀਂ ਇਹਦਾ ਸੱਚੀਓ ਬਹੁਤ ਬੁਰਾ ਹਾਲ ਹਾਂ ਫਿਰ ਮੈਂ ਵੀ ਕਹਿੰਦਾ ਮੈਂ ਕਿਹਾ ਵੀ ਤੂੰ ਜਾ ਨਹੀਂ ਵੀ ਜੇ ਦਵਾਈ ਨਾ ਦਿੱਤੀ ਫੇਰ ਔਖਾ ਹੋ ਜਾਣਾ।
ਅੱਛਾ। ਹੂੰ ਆ ਦਵਾਈ ਘਰ ਪਈ
ਕਿੰਨੀ ਵਾਰ ਕਿਹਾ ਨੀ ਵੀ ਸ਼ਾਮ ਦੀ ਉਲਟੀ ਦੀਆਂ ਗੋਲੀਆਂ ਛੱਡਣੀਆਂ ਨੀ।
ਬਾਹਰ ਫੇਰ ਗਈ ਹੈ।
ਇਹ ਉਹੀ ਤਾਂ ਗੱਲ ਆ।
ਰੋਟੀ ਵੀ ਨਾ ਖਾ ਕੇ ਗਏ ਪੂਰੀ ਪੱਕੀ ਹੈ ਮਕਾਈ ਪੂਰੇ 12 ਵਜੇ ਹੋਏ ਇੱਕੋ ਲਗਤ ਕਹਿੰਦੀ ਸਾਰ ਕਹਿੰਦੀ ਮੈਂ ਉਲਟੀ ਦੀ ਦਵਾਈ ਵੀ ਨਹੀਂ ਲਿਆਂਦੀ।
ਆਏ ਚਲੇ ਗਏ ਤੇ।
ਬਸ ਵਹਿਮ ਦਾ ਜਾਣ ਕੇ ਵੀ ਘਰ ਆ ਕੋ ਬਣਾ ਰਹਿ ਜਾ।
ਮੈਂ ਬਸ। ਹਾਂ ਭਾਈ।
ਰਾਤ ਆ ਕੇ ਰਾਤ ਆ ਕੇ ਕਹੇ 12 ਵਜੇ 1 ਵਜ ਗਿਆ ਮੈਂ ਕਹਿੰਦੀ।
12 ਤੇ ਬਾਈ। ਨਹੀਂ ਨਹੀਂ ਮੰਮੀ 12 ਤੇ।
ਆਪਾਂ ਨੂੰ ਨਹੀਂ ਪਤਾ ਆਪਣੇ ਤਾਂ ਦੋ ਨਿਆਣੇ ਪਏ ਤੇ ਆਪਾਂ ਨੂੰ ਨੀ ਪਤਾ ਕਾਹਦਾ ਹੀ ਤੇ।
ਇਹ ਤਾਂ ਸੌਂ ਗਏ ਤੇ।
ਮੈਂ ਤੁਹਾਡੇ ਵਾਲਾ ਫੜ ਲਵਾਂ।
ਇਹ ਤਾਂ ਸੌ
ਨਹੀਂ ਇਹ ਕਹਿੰਦੇ ਪਾਪਾ ਜੀ ਕੁੰਡਾ ਖੋਲੋ ਪਾਪਾ ਜੀ ਕੁੰਡਾ ਖੋਲੋ।
ਮੈਂ ਸਾਰਾ ਦਿਨ ਤਾਂ ਟਿਕਦੇ ਨਹੀਂ।
ਮੈਂ ਕਿਹਾ ਇਹ ਰਾਤ ਨੂੰ ਆ ਟਾਈਮ।
ਆਪ ਜਾਣ ਕੇ ਨਾ ਦਰਵਾਜ਼ੇ ਕੋਲ ਜਾ ਕੇ ਜਾਈ ਕੋਲ ਜੂ ਹੱਸਣ ਲੱਗਿਆ ਵੀ ਮੰਮੀ ਨਹੀਂ ਉੱਠ ਕੇ ਦੇਖੂਗਾ ਤੇ ਜੈਸਮੀਨ ਆ ਗਈ ਜੈਸਮੀਨ ਆ ਗਈ।
ਮੈਨੂੰ ਕਹਿੰਦਾ ਤਾਂ ਜਸਮੀਨ ਪਤਾ ਨਹੀਂ ਕਹਿੰਦਾ ਮੈਂ ਛੱਡਿਆ
ਦੇਖ ਲਓ। ਇਹ ਜੇ ਕੰਮ ਆ ਰਵਿੰਦਰ ਦੇ।
ਫੇਰ ਫੇਰ ਇਹਦੇ ਫੋਨ ਆ ਗਿਆ ਫੇਰ ਦੋ ਹੀ ਵਜੇ ਮੈਂ ਕਿਹਾ ਹੈ ਉਹ ਤਾਂ ਕਹਿੰਦਾ ਮੈਂ ਛੱਡਿਆ ਨਹੀਂ ਫੇਰ ਬਾਜਾ ਮਾਰਦੇ ਦੋਹੇ ਆ।
ਠੀਕ ਆ ਹੁਣ ਤੂੰ ਠੀਕ ਹੀ ਕਹਿੰਦਾ ਡਾਕਟਰ।
ਅਜੇ ਗਏ ਨੀ ਡਾਕਟਰ ਕੋਲ ਤਾਂ।
ਡਾਕਟਰ ਤਾਂ।
ਡਾਕਟਰ ਕੋਲ ਜਾਣਾ ਡਾਕਟਰ ਨੂੰ ਭੀੜ ਬਹੁਤ ਆ, ਅਸੀਂ ਕਿਹਾ ਮਾਮੀ ਕੋਲ ਜਾਣਾ।
ਭੀੜ ਬਹੁਤ ਚਾਹ ਪੀਣ ਗਏ ਤੇ।
ਪਰਚੀ
ਪਤਾ ਕਰਦੇ ਨਹੀਂ ਗਏ ਜੱਟ ਕਹਿੰਦੀ ਪਹਿਲਾਂ ਮਾਮੀ ਨੂੰ
ਉਹ ਮੈਂ ਕਿਹਾ ਭਾਈ ਇੱਧਰ ਜ਼ਰੂਰੀ ਹੈ ਤਿੰਨ ਚਾਰ ਦਿਨ।
ਮੰਮੀ ਨੂੰ ਬਾਅਦ ਚ ਦਿਖਾਉਣੀ ਪਹਿਲਾਂ ਮੰਮੀ
ਪਹਿਲਾਂ ਮਾਮੀ ਨੂੰ ਘਰ ਦਾ
ਅੱਛਾ ਬਲ ਕੁੜਮਣੀ ਨੂੰ ਮਿਲਣ ਆ ਗਈ ਹੈ ਭੈਣ ਜੀ। ਹੈਂ?
ਅਸੀਂ ਤਾਂ ਹਲੇ ਸਮਝਦੇ ਨਹੀਂ ਤੁਸੀਂ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮਾਮੀ ਕੋਲ ਹੌਲੀ ਬੋਲਣਾ ਮਾੜਾ ਜਿਹਾ ਐਂ ਕਰਨਾ। ਪਤਾ ਕਿਆ ਹੋਇਆ, ਮਾਮੀ ਉਧਰ ਮਾਮੀ ਨਾਲ ਤੁਰਦੀ ਆਵੇ, ਮੈਂ ਕਿਹਾ ਉਹ ਦੇਖ ਸਾਹਮਣੇ।
ਹੁਣ ਕਾਹਦਾ ਹੋਇਆ ਕਾਹਦਾ ਆਪਰੇਸ਼ਨ
ਇਹ ਭੈਣਾਂ ਤੇ ਹੀ ਮਾਣ ਹੁੰਦਾ ਹੈ।
ਪਿੱਤਾ ਪਿੱਤਾ ਕੱਢਿਆ।
ਪਿੱਤੇ ਦਾ ਮੇਰੀ ਬੇਟੀ ਦਾ ਵੀ ਇੱਥੇ ਹੋਇਆ ਅੱਜ ਮੈਂ ਉਹਨੂੰ ਲੈ ਕੇ ਘੁੰਮ ਰਹੀ ਸੀ ਇੱਕ ਤਾਂ ਉੱਪਰ
ਅੱਛਾ।
ਲੱਗੇ ਹੋਏ ਅਸੀਂ ਟਰੇਸਿੰਗ ਕਰਾਉਣ ਜੀ ਤੇ ਚਰਨਜੀਤ ਨੂੰ ਹੋ ਗਈ ਹੈ ਛੁੱਟੀ ਹੈ।
ਬਲੌਗ ਬਣ ਲੱਗਿਆ ਦਾ ਕਿਆ ਹੁੰਦਾ ਕੁਛ ਨਹੀਂ ਹੈ
ਭਲਾ ਗਾਣਾ ਤੇ ਬਾਕੀ ਹੁਣ ਕਰਿਓ ਅਰਦਾਸ ਹਨਾ ਵੀ ਛੇਤੀ ਬਸ।
ਠੀਕ ਠਾਕ ਰਹੇ ਆਪਣੇ ਘਰੇ। ਪੈਪ ਦੀ ਦੇਖ ਰੇਖ ਪੂਰੀ ਕਰਿਓ।
ਹਾਂ, ਪੈਪ ਦੀ ਤਾਂ ਦੇਖਭਾਲ ਪੂਰੀ ਕਰਨੀ ਪੈਣੀ ਆ।
ਘਰ ਜਾ ਕੇ ਇਸ ਤੋਂ ਵੀ ਜ਼ਿਆਦਾ ਸਾਂਭ ਸੰਭਾਲ ਕਰੋ ਨਾਲੇ ਆਪ ਰੱਖੋ ਆਪਣਾ ਧਿਆਨ
ਕਿਉਂਕਿ ਨਿਆਣਾ ਜਿਵੇਂ ਪਾਲਣਾ ਨਾ ਉਵੇਂ ਪੈਪ ਨੂੰ ਪਾਲਣਾ ਜਦ ਤੱਕ ਡਾਕਟਰ ਨਹੀਂ ਦੇਖਦਾ।
ਪਾਲ ਜਦ ਤੱਕ ਪਾਲ ਇਹ 10 ਦਿਨ ਕਿਹਾ ਜੀ ਉਹਨਾਂ ਨੇ।
ਇਹ ਕਦ ਖੁੱਲ੍ਹਣੀ ਹੁਣ ਤੁਹਾਡੀ ਆਹ ਦਸ ਦਿਨ ਬਾਅਦ ਆਉਣਾ
ਅਸੀਂ ਸੋਮਵਾਰ ਨੂੰ ਬੁਲਾਇਆ ਦੁਬਾਰਾ
10 ਦਿਨ।
ਅੱਛਾ
ਵੀ ਉਹ ਦੱਸਦੀ ਜੇ ਸੋਮਵਾਰ ਨੂੰ ਕਲੀਅਰ ਹੋ ਗਿਆ ਫਿਰ ਖੋਲ ਦੂੰਗੇ ਜੇ ਨਾ ਹੋਇਆ ਫਿਰ ਤਾਂ ਰਹਿਣਾ।
ਠੀਕ ਹੈ
ਸੋਮਵਾਰ ਵੀ ਆ ਗਿਆ ਬਸ ਕੱਲ੍ਹ- ਅੱਜ ਕੱਲ ਸ਼ਨੀਵਾਰ ਐਤਵਾਰ, ਸੋਮਵਾਰ ਦੋ ਦਿਨ ਪੂਰਾ ਧਿਆਨ ਰੱਖਿਓ।
ਸ਼ੁੱਕਰਵਾਰ ਅ, ਸ਼ਨੀਵਾਰ ਦੋ ਦਿਨ ਆ ਦੋ ਹੀ ਦਿਨ ਆ।
ਵੀ ਜਦੋਂ
ਬਸ।
ਜੋ ਉਹਨਾਂ ਨੇ ਖਾਣ ਪੀਣ ਨੂੰ ਕਿਹਾ ਉਹ ਖਾਓ ਜਿਹੜਾ ਕਲੀਨ ਸਾਰਾ ਆਏ ਤੁਹਾਡਾ
ਸਾਫ਼ ਹੋ ਹਾਂਜੀ। ਹੂੰ
ਬਸ ਜ਼ਿਆਦਾਤਰ ਜੂਸ ਕਿਆ ਪਾਣੀ ਕਿਆ
ਹੂੰ
ਲਿਕੁਇਡ ਚੀਜ਼ਾਂ ਜ਼ਿਆਦਾ ਲਓ
ਪੀ ਉਹਨਾਂ ਨੂੰ।
ਹੂੰ
ਜਾਣੀ ਕਿ ਰੋਕਿਆ ਉਹਨਾਂ ਨੇ ਇੱਕ ਤਾਂ ਪਨੀਰ ਤੋਂ ਆ ਵੀ ਪਨੀਰ
ਉਹਨੇ ਜ਼ਿਆਦਾ
ਉਹ ਹੈਵੀ ਆ।
ਨਹੀਂ ਖਾਣਾ।
ਹੈਵੀ ਚੀਜ਼ਾਂ ਨਾ ਲਓ
ਹਾਂ ਹਾਂ।
ਇੱਕ ਪਪੀਤਾ।
ਪ- ਇੱਕ ਫਲ ਤੋਂ ਰੋਕਿਆ ਪਪੀਤਾ।
ਓਕੇ।
ਪਪੀਤਾ ਦਾ ਮੂੰਹ ਵੀ ਨਹੀਂ ਲੁੱਕਦੀ ਹੈ ਵੀ ਪਪੀਤਾ ਹੁੰਦਾ ਕਿ ਇਹਨੂੰ ਇਹ ਵੀ ਨਹੀਂ ਪਤਾ।
ਉਹ ਵੀ ਗਰਮ ਹੈ
ਬਸ ਦੇਖ ਸਾਹਮਣੇ ਦੇਖਿਆ ਵੀ ਇਹ ਪਪੀਤਾ ਹੈ।
ਹੁੰਦਾ ਕਿਆ ਕੁੜੇ? ਨਹੀਂ ਉਹ ਤਾਂ ਬਾਣੇ ਮਾ ਮਾਲਾ ਨੂੰ ਤਾਂ ਬਹੁਤ ਪਚਾਉਂਦੀ ਹੈ।
ਖਾਂਦੀ ਨਹੀਂ ਮਾਲਾ ਤੋਂ ਤੁਸੀਂ
ਉਹ ਪਜਾਉਂਦੇ ਵੀ ਫਿਰ ਤਾਂ ਇਹਨੇ ਵੀ ਖਾਣੇ ਹੀ ਨਹੀਂ ਜ਼ਿਆਦਾ।
ਹਾਂਜੀ।
ਸਾਡੇ ਪਿੰਡ ਮਾਲਾ ਤੋਂ ਹੈਗੇ ਰਾਜੂ ਹੋਰੀ
ਅੱਛਾ ਜੀ। ਮੈਂ ਨਹੀਂ ਜਾਣਦੀ ਵੀਰ ਜੀ ਹੋਣੀ।
ਮਾਲਾ ਵਾਲੇ
ਰਾਜੂ ਗੁਆਂਢੀ ਦਾ ਹੈਗੇ ਆ ਤੁਹਾਡੇ ਕਾਕੇ ਨਹੀਂ।
ਨਹੀਂ ਉਹ ਦੋ ਭਰਾ ਇੱਕ ਭਰਾ ਉਹਨਾਂ ਦਾ ਹੁਣ ਗਿਆ ਲੈ ਬਾਹਰ ਉਹਨਾਂ ਦੇ ਅਮਰਜੀਤ ਡੈਡੀ ਸੀ ਅਮਰਜੀਤ ਬ- ਉੱਥੇ ਛੋਟੀ ਗੱਲ ਤੋਂ ਰਹਿੰਦੇ ਉਹ ਸਾਡੇ ਘਰ ਦੇ ਨਾਲ ਹੀ ਹੈ।
ਸਾਡੇ ਗੁਆਂਢੀ ਹੈ।
ਇੱਕ ਤਾਂ ਰਾਜੂ ਸਾਹਮਣੇ ਵੀ ਰਹਿੰਦਾ ਤੁਹਾਡੇ, ਇੱਕ ਤਾਂ ਰਾਜੂ ਹੋਰ ਇੱਕ ਦੂਏ ਦਾ ਨਾਂ ਕਿਆ ਬੜੇ ਦਾ ਚੋ ਭਾਈ ਦਾ।
ਛੋਟੇ ਦਾ ਨਾਮ ਸੋਨੀ
ਕਿਹੜਾ ਰਾਜੂ ਰਹਿੰਦਾ
ਸੋਨ
ਰਾਜੂ ਸੋਨੀ
ਸਾਡੇ ਸਾਹਮਣੇ?
ਕਾਕਾ ਰਾਜੂ ਨਹੀਂ ਕੌਣਾ ਕਾਕਾ ਕੌਣ ਆ ਲੰਬੜਦਾਰਾਂ ਦਾ? ਜਿਹੜਾ ਵੋਟਾਂ 'ਚ ਖੜਾ ਦਾ
ਰਾਜੂ ਸੋਨੀ
ਅੱਛਾ।
ਉਹ ਕੌਣ ਆ ਉਹ?
ਮੈਨੂੰ ਨਹੀਂ ਪਤਾ।
ਸੋਨੀ ਹੋਰੀ ਜਾਣਦੇ ਸੋਨੀ ਹੋਰੀ
ਬਸ ਵੈਸੇ ਤੁਹਾਨੂੰ ਪਤਾ ਹੀ ਨਹੀਂ ਫਿਰ।
ਮੈਨੂੰ ਪਿੰਡ ਦਾ ਨਹੀਂ ਪਤਾ।
ਚਲੋ ਛੱਡੋ।
ਸੋਨੀ ਹੋਰੀ ਉਹਨਾਂ ਦੇ ਭੂਆ ਭੂਆ ਲੱਗਦੀ ਹੈ
ਤੇ ਬਾਕੀ ਚਲੋ ਜੀ ਹੁਣ ਕਰਾ ਲਈਏ ਪੱਟੀ ਤੇ ਚਰਨਜੀਤ ਨੂੰ ਵੀ ਪੁੱਛਦੇ ਹਾਂ ਬਾਈ।
ਬਸ ਠੀਕ ਆ ਪੱਟੀ ਹੋ ਜਾਵੇ ਹੁਣ ਘਰ ਨੂੰ ਚੱਲ ਘਰ ਘਰ ਹੀ ਹੁੰਦਾ।
ਹੈਂ। ਖੁਸ਼ੀ ਹੋਈ ਪਈ ਹੈ ਵੀ ਮੈਂ ਛੇਤੀ ਘਰ ਨੂੰ ਜਾਵਾਂ। ਇਹ ਸੂਈ ਜੀ ਸੂਈ।
ਕੱਢ ਦਾਂਗੇ ਹੁਣ ਮੈਂ ਕੱਢ ਦਾਂਗੀ ਇਹ ਤਾਂ ਕੋਈ
ਅੱਛਾ ਅੱਛਾ ਠੀਕ ਹੈ, ਇਹ ਤਾਂ ਕੋਈ ਬੜੀ ਗੱਲ ਨਹੀਂ ਹੈਗੀ ਹੈ ਨਾ। ਪੱਟੀ ਦਾ ਹੀ ਥੋੜ੍ਹਾ ਜਿਹਾ ਔਖਾ ਤਾਂ ਵੀ ਕਿਉਂਕਿ ਕਹਿੰਦੇ
ਨਹੀਂ ਹੋ ਜਾਣੀ ਸਮਾਨ ਨਹੀਂ ਹੈ ਹੁਣ ਤਾਂ ਕੁਛ ਨਹੀਂ ਜ਼ਿਆਦਾ ਕੁਛ ਇੱਕ ਮਰੀਜ਼ ਹੋਰ ਆ।
ਕਹਿੰਦੇ ਜੀ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਸਮਾਨ ਲੈਣ।
ਹੋ ਗਈ ਸਾਨੂੰ ਛੁੱਟੀ। ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ ਤੇ ਡਾਕਟਰ ਸਾਹਿਬ ਨੇ ਥੋੜ੍ਹੀਆਂ ਮੈਡੀਸਨ ਲਿਖੀਆਂ ਉਹ ਵੀ ਲਵਾਂਗੇ। ਹੁਣ ਦੱਸਦੇ ਠੀਕ ਠਾਕ ਆ? ਹਾਂ ਜੇ ਤੈਨੂੰ ਹੁਣ ਲੱਗਦਾ ਪਤਾ ਕਿਆ ਗੱਲ ਆ ਵੀ ਹੈ ਨਾ? ਹਾਂ ਦਿੱਕਤ ਆ ਜੇ ਤੈਨੂੰ ਲੱਗਦਾ।
ਉਹ ਕਹਿੰਦਾ ਢੂਹੀ ਪੈਣ ਕਰਕੇ ਆ।
ਢੂਹੀ ਦਾ ਪੈਣ ਕਰਕੇ ਦੁਖਦੀ ਆ ਕਹਿੰਦਾ।
ਉਹ ਤਾਂ ਫਿਰ ਹੈ ਹੀ। ਉਹ ਤਾਂ ਆਪਾਂ ਨੂੰ ਵੀ ਪਤਾ ਵੀ ਕਮਜ਼ੋਰੀ
ਹਾਂ।
Incoming voice call from plus nine one one four zero eight four four one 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 three on SIM seven one.
ਚਲੋ ਠੀਕ ਆ। ਕਮਜ਼ੋਰੀ ਆ।